ਹਾਲਾਤ ਤੁਹਾਨੂੰ ਪਤਾ ਹੀ ਨੇ, ਬਹੁਤ ਘੱਟ ਇੱਥੇ ਬੰਦੇ ਆ ਜਿਹੜੇ ਆਪਣੇ ਪੰਜਾਬੀ ਜਾਂ ਸਿੱਖ ਸਰਦਾਰ ਹੈਗੇ ਹਨ।
ਜੀ ਹਾਂ।
ਤੇ ਇਹ ਜਿਗਰੇ ਵਾਲਿਆਂ ਚੋਂ ਇੱਕ ਆ ਜਿਹੜੇ ਹੁਣ ਬੈਠੇ ਆ।
ਪਹਿਲੇ ਸਾਰੇ ਗੁਰਸਿੱਖਾਂ ਦੇ ਘਰ ਹੁੰਦੇ ਸੀ ਆਸ-ਪਾਸ।
ਅੱਛਾ ਜੀ।
ਸਕੂਲ ਹੈ ਤੇ ਨਾਲੇ ਜਦੋਂ ਡੈਥ ਹੁੰਦੀ ਸੀ, ਇਸ ਗੱਡੀ ਵਿੱਚ ਲੈ ਜਾਂਦੇ ਸੀ ਸ਼ਮਸ਼ਾਨ।
ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਜੋ ਨਿਸ਼ਾਨ ਨੇ ਸਾਰੇ ਗੋਲੀ ਬੰਦੂਕਾਂ ਦੇ, ਕਾਫੀ ਮਾਰਵਲ ਚੇਂਜ ਨਹੀਂ ਹੋਏ ਨੇ।
ਅੱਛਾ ਜੀ।
ਹਾਂਜੀ। बाद बाद में ठीक हो गई कंडीशन, फिर दो तीन बार अटैक हो गए गुरुद्वारों पे, ਫਿਰ ਸਾਰੇ ਸਰਦਾਰ ਸਿੱਖ ਭਰਾ ਸਾਡੇ ਚਲੇ ਗਏ ਇੱਧਰ ਤੋਂ।
पहले तो सब कपड़े का काम भी करते थे, बंजारा वगैरह भी बेचते थे। ये प्रॉपर्टी का काम भी करते थे।
ਕੱਪੜੇ ਦਾ ਵਪਾਰ ਹੋ ਗਿਆ।
ਅਸੀਂ ਚਾਹੁੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਨੇ ਹਾਂ ਮੋਦੀ ਜੀ ਨੂੰ, ਮੋਦੀ ਸਰਕਾਰ ਨੂੰ ਕਿ ਸਾਡੇ ਵੀਜ਼ੇ ਦੁਬਾਰਾ ਸਾਨੂੰ ਜਾਂ 3 ਸਾਲ ਦੇ ਵੀਜ਼ੇ ਜਾਂ ਸਾਨੂੰ 1 ਸਾਲ ਦਾ ਮਲਟੀਪਲ ਵੀਜ਼ਾ ਦਿੱਤਾ ਜਾਵੇ।
ਸੋ ਇਹ ਸੀ ਜੀ ਗੁਰਦੁਆਰਾ ਸਾਹਿਬ ਅੰਦਰਲੇ ਪਾਸਿਓਂ ਜਿੰਨਾ ਸਾਰਾ ਤੁਹਾਨੂੰ ਦਿਖਾਇਆ। ਹੁਣ ਇਹ ਆਪਣੇ ਨਾਲ ਨੇ ਜੀ ਜਗਮੋਹਨ ਸਿੰਘ ਜੀ। ਜਗਮੋਹਨ ਸਿੰਘ ਜੀ ਨਾ?
ਹਾਂ, ਜਗਮੋਹਨ।
ਹਾਂਜੀ, ਇਹ ਇੱਥੋਂ ਦੀ ਬੌਰਨ ਨੇ ਜੀ, ਇੱਥੇ ਹੀ ਰਹਿੰਦੇ ਆ। ਤੇ ਆਪਾਂ ਇੱਥੇ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਦੀ ਜਿਹੜਾ ਇਹਨਾਂ ਦਾ ਕੰਮਕਾਰ ਆ ਤੇ ਇਹਨਾਂ ਦੀਆਂ ਦੁਕਾਨਾਂ ਹੈਗੀਆਂ, ਉਹ ਤੁਹਾਨੂੰ ਦਿਖਾਉਨੇ ਆ ਕਿ ਜਿਹੜੇ ਇੱਥੇ ਅਫਗਾਨੀ ਸਿੰਘ ਆ, ਉਹਨਾਂ ਦੀਆਂ ਕਿਸ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਕੰਮਕਾਰ ਆ। ਦੁਕਾਨ ਇਹ ਤੁਹਾਡੀਆਂ ਦੁਕਾਨਾਂ ਜੀ ਸਾਰੀਆਂ?
ਹਾਂ, ਦੁਕਾਨ ਜੀ।
ਠੀਕ ਹੈ, ਇਹਨਾਂ ਦੀ ਦੁਕਾਨ ਤੇ ਚੱਲਦੇ ਆ ਤੇ ਨਾਲ ਆਪਾਂ ਪੁੱਛਦੇ ਆ ਸਾਰੀ ਗੱਲਬਾਤ ਵੀ ਪਹਿਲਾਂ ਜਿਹੜੇ ਕਿੰਨੇ ਸਿੰਘ ਸੀ, ਕਦੋਂ ਰਹਿੰਦੇ ਸੀ, ਹਨਾ ਸਾਰਾ। ਤੇ ਚੱਲੀਏ ਜੀ। ਇਹ ਦੇਖੋ ਜੀ, ਸਾਹਮਣੇ ਸਿਕਿਉਰਿਟੀ ਵੀ ਦਿੱਤੀ ਹੋਈ ਇਹਨਾਂ ਨੂੰ, ਗੱਡੀ ਖੜੀ ਆ ਨਾ ਸਪੈਸ਼ਲ, ਹੁਣ ਸਿਕਿਉਰਿਟੀ ਮਿਲਦੀ ਆ। ਇਹ ਇਸ ਤਰ੍ਹਾਂ ਦੀਆਂ ਦੁਕਾਨਾਂ ਜੀ ਸਾਰੀਆਂ, ਤੇ ਆ ਇਹਨਾਂ ਦੀ ਤਸਵੀਰ ਵੀ ਲੱਗੀ ਹੋਈ ਹੈ। ਅੰਦਰਲੇ ਪਾਸੇ ਦਿਖਾ ਦਈਏ ਤੁਹਾਨੂੰ। ਉਹ ਸਾਹਮਣੇ ਗੁਰਦੁਆਰਾ ਸਾਹਿਬ ਸੀਗਾ, ਕੋਲ ਹੀ ਇਹਨਾਂ ਦਾ ਕੰਮਕਾਰ ਹੈਗਾ। ਲਓ ਜੀ, ਅੰਦਰਲੇ ਪਾਸਿਓਂ ਦਿਖਾ ਦਈਏ ਇਹਨਾਂ ਦਾ ਇਹ ਦਵਾਖਾਨਾ ਇਹਨਾਂ ਦਾ। ਇਹ ਆਪਣਾ ਕੰਮ ਜੀ ਸਾਰਾ ਹਕੀਮੀ ਦਾ ਹੈ ਨਾ?
ਹਕੀਮੀ ਜੀ, ਹਾਂ।
ਹਕੀਮੀ ਮਤਲਬ ਵੈਦ ਕਹਿ ਦਿੰਦੇ ਨੇ।
ਵੈਦ ਕਹਿੰਦੇ ਨੇ, ਹਕੀਮ।
ਉਰਦੂ ਜਾਂ ਫਾਰਸੀ ਚ ਹਕੀਮ ਕਹਿੰਦੇ ਸੀਗੇ, ਉਰਦੂ ਜਾਂ ਹਨਾ, ਤੇ ਪੰਜਾਬੀ ਚ, ਹਾਂਜੀ। ਤੇ ਇਹਦਾ ਜਿੰਨੇ ਇੱਥੇ ਪੰਜਾਬੀ ਆ, ਸਾਰਿਆਂ ਦੀ ਕੰਮ ਕਰ ਰਹੇ ਆ ਜੀ ਮਤਲਬ?
नहीं, कोई पंसार की दुकान भी लड़कों
ਇੱਥੇ ਜਿੰਨੇ ਅਫਗਾਨੀ ਸਿੰਘ ਸੀਗੇ, ਉਹਨਾਂ ਦਾ ਮੇਨ ਕੰਮਕਾਰ ਕੀ ਸੀਗਾ, ਕੀ ਕੰਮ ਕਰਦੇ ਸੀ?
वो तो पहले तो सब कपड़े का काम भी करते थे, बंजारा वगैरह भी बेचते थे। ये प्रॉपर्टी का काम भी करते थे।
ਕੱਪੜੇ ਦਾ ਵਪਾਰ ਹੋ ਗਿਆ। ਨਹੀਂ, ਕੱਪੜੇ ਦਾ ਕੰਮ ਹੋ ਗਿਆ।
कपड़े का, सराफी का काम।
ਸ਼ਰਾਫੀ ਪੈਸਿਆਂ ਦਾ ਦੇਣ ਲੈਣਾ।
पैसे का लेना देना होता था।
ਠੀਕ ਹੈ ਠੀਕ ਹੈ।
और कपड़े का काम था, बंजारे का काम था, दवाई का काम था। गाड़ियाँ माड़ियाँ भी लाते थे लोग उधर से।
ਜੀ, ਅੱਛਾ, ਗਾਡੀਆਂ ਕਿੱਥੋਂ ਲਿਆਂਦੇ ਸੀ?
गाड़ी ਲਿਆਂਦੇ ਸੀ लोग जर्मनी से।
ਅੱਛਾ।
दुबई से।
ਬਾਹਰੋਂ ਲਿਆ ਕੇ ਇੱਥੇ ਫਿਰ ਵੇਚ ਦਿੰਦੇ ਸੀ।
ਫਿਰ ਇੱਥੇ ਵੇਚਦੇ ਸੀ ਜੀ।
ਤੁਹਾਡਾ ਖੇਤੀਬਾੜੀ ਵੀ ਹੈਗੀ ਸੀ ਆਪਣੇ ਬੰਦੇ?
ਖੇਤੀਬਾੜੀ ਵੀ ਹੈ ਜੀ, ਹਾਂ।
ਖੇਤ ਵੀ ਹੈਗੇ ਸੀ?
ਸਾਡਾ थोड़ा मुल्क है जी, उसको लश्करगाह बताते हैं ना, इस एरिया से थोड़ा 20 घंटे का रास्ता होगा जी। ਜੀ ਹਾਂ।
ਹੁਣ ਛੱਡਤੀ ਜੀ ਖੇਤੀ ਸਾਰੀ ਇਹਨਾਂ ਪੰਜਾਬੀਆਂ ਨੇ?
ਖੇਤੀ ਜੀ, ਮੁਸਲਮਾਨ ਭਾਈ ਹੈ, ਸਾਡੀ ਖੇਤੀਬਾੜੀ ਕਰਦੇ ਹਨ।
ਅੱਛਾ, ਉਹ ਕਰਦੇ ਨੇ। ਹਾਂ। ਨਾਮ ਤੁਹਾਡੇ ਤੇ ਜ਼ਮੀਨਾਂ?
ਹਾਂ ਜੀ, ਜ਼ਮੀਨ ਸਾਡੀ ਹੈ, ਉਹ ਖੇਤੀਬਾੜੀ ਉਹ ਕਰਦੇ ਹਨ।
ਠੀਕ ਹੈ ਜੀ।
ਹਾਂ ਜੀ।
ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਇਹ ਦੁਕਾਨ ਕਰਦਿਆਂ ਨੂੰ?
मैं तो हकीमी 40 साल से कर रहा हूँ।
40 ਸਾਲ ਤੋਂ?
हाँ जी, हाँ, पिताजी से भी यही काम है हमारा।
ਤੁਹਾਡੇ ਪਿਤਾ ਜੀ ਵੀ ਇਹ ਕੰਮ ਕਰਦੇ ਸੀ?
हाँ जी, हाँ।
ਅੱਛਾ।
हाँ जी।
ਤੇ ਹੁਣ ਬੱਚੇ ਤੁਹਾਡੇ ਜੀ?
बच्चे भी मेरे साथ काम करते सी, अभी 4 साल हो गए हैं, कनाडा गए हुए।
ਅੱਛਾ, ਬੱਚੇ ਕੈਨੇਡਾ ਚਲੇ ਗਏ।
हाँ जी, हाँ।
ਹੁਣ ਇੱਥੋਂ ਮਤਲਬ ਤੁਸੀਂ ਆਪਣੀ ਜਿਹੜੀ ਅਗਲੀ ਫੈਮਿਲੀ ਉਹ ਇੱਥੋਂ ਕੱਢ ਲਈ ਸਾਰੀ ਫੈਮਿਲੀ?
ਫੈਮਿਲੀ ਜੀ, ਹਾਂ ਜੀ, ਹਾਂ।
ਤੁਸੀਂ ਮਤਲਬ ਇਕੱਲੇ ਰਹਿੰਦੇ ਹੋ ਹੁਣ?
ਮੈਂ ਅਕੇਲਾ ਰਹਿਨਾ ਜੀ, ਹਾਂ।
ਠੀਕ ਹੈ ਜੀ।
मैं गुरुद्वारा साहिब का सेवादार हाँ। जिस तरह मेरे पिताजी ने बताया, उधर मुझे बुलाते थे, इधर गुरुद्वारा साहब की सेवा के लिए कहते थे, मैं पिताजी की बात मानूंगा।
ਤੇ ਇਹ ਸਾਰੀਆਂ ਦੇਸੀ ਦਵਾਈਆਂ ਜੀ ਕਿ ਅੰਗਰੇਜ਼ੀ ਵੀ ਹੈ ਜਿਹੜਾ ਕੰਮ ਕਰਦੇ ਹੋ
थोड़ी बहुत अंग्रेजी भी है जी, देसी दवाई भी है।
ਅੱਛਾ, ਅੰਗਰੇਜ਼ੀ ਦਵਾਈ ਵੀ, ਦੇਸੀ ਵੀ।
अंग्रेजी दवाई भी।
ਫਿਰ ਲੈਂਦਾ ਤੁਹਾਡੇ ਤੋਂ ਦਵਾਈਆਂ ਕੌਣ ਹੈ ਇਹ? ਮਤਲਬ ਜਿਵੇਂ ਡਾਕਟਰ, ਅੱਜ ਕੱਲ੍ਹ ਤਾਂ ਡਾਕਟਰੀ ਚੱਲ ਪਈ, ਜਿਵੇਂ ਹਕੀਮਾਂ ਦਾ ਕੰਮ ਸਾਡੇ ਪਿੰਡਾਂ 'ਚੋਂ ਜਾਂ ਵੈਦ ਦਾ ਖਤਮ ਹੀ ਹੋ ਗਿਆ ਪਿੰਡਾਂ 'ਚ, ਹੁਣ ਹੈ ਨਹੀਂ।
मैं वैद भी हूँ, डॉक्टर भी हूँ जी।
ਅੱਛਾ, ਡਾਕਟਰ ਵੀ ਹੋ?
ਜੀ।
ਤਾਂਹੀਓ ਨਾਲ ਆ ਰੱਖਿਆ ਹੋਇਆ ਹੈਂ?
हाँ जी। मैं डॉक्टर भी हूँ, वैद भी हूँ जी।
ਚਲੋ ਚਲੋ, ਵਧੀਆ ਜੀ।
गुरु साहब का गुरुमंत्र साहब जी वो होता है, अरदास भी करते हैं।
ਅੱਛਾ ਜੀ।
हाँ जी, हाँ।
ਕਿੰਨੇ ਸਾਲ ਦੀ ਉਮਰ ਹੋ ਗਈ ਜੀ ਤੁਹਾਡੀ?
मैं 55 साल का हो गया।
55 ਸਾਲ ਦੀ ਉਮਰ ਹੋ ਗਈ। ਠੀਕ ਹੈ ਜੀ। ਚਲੋ ਵਧੀਆ ਜੀ, ਪਰਮਾਤਮਾ ਕਿਰਪਾ ਬਣਾਈ ਰੱਖੇ ਤੁਹਾਡੇ ਤੇ, ਹੈ ਨਾ?
शुक्रिया जी।
ਤੇ ਤੁਸੀਂ ਤਾਂ ਵੈਸੇ ਇੱਥੇ ਬਹੁਤ ਕੁਝ ਬਦਲਦਾ ਦੇਖਿਆ ਹੋਊਗਾ, ਹਾਲਾਤ ਬਦਲਦੇ ਦੇਖੇ ਨੇ ਨਾ 55 ਸਾਲਾਂ 'ਚ?
सब इनकलाब यहीं हमारा गुजार चुका है।
ਜੀ।
हाँ जी, सब इनकलाब इधर ही गुजार चुके हैं हम लोग।
ਅੱਛਾ।
हाँ जी।
ਜਿਵੇਂ ਇੱਥੇ ਪਹਿਲਾਂ ਹਕੀਮਾਂ ਦੀਆਂ ਜਾਂ ਜਿਵੇਂ ਹੁਣ ਤਾਂ ਦੋ ਤਿੰਨ ਦੁਕਾਨਾਂ ਹੀ ਆ ਤੁਹਾਡੀਆਂ, ਪਹਿਲਾਂ ਹੋਰ ਵੀ ਹੁੰਦੀਆਂ ਸੀ ਦੁਕਾਨਾਂ?
50 से ज़्यादा थी हकीम की दुकान।
ਸਾਰੇ ਛੱਡ ਗਏ?
सारे ਛੱਡ ਗਏ जी।
ਠੀਕ ਹੈ।
हाँ जी।
ਚਲੋ, ਸ਼ੁਕਰੀਆ ਜੀ।
बैठिए, लंगर पानी मेरे
ਨਾ ਨਾ, ਬਸ ਜੀ, ਬਸ ਜੀ, ਜੀ।
चाय बनाएंगे, लंगर बनाएंगे।
ਨਾ ਨਾ, ਸ਼ੁਕਰੀਆ ਜੀ।
लंगर तो तैयार है गुरुद्वारा साहब, दुकान में भी कुछ खाते पीते मैं लाऊंगा।
ਕੋਈ ਨਹੀਂ, ਖਾਂਦੇ ਆ ਜੀ, ਬਹਿ ਜਾਂਦੇ ਆਪਾਂ, ਕੋਈ ਗੱਲ ਨਹੀਂ। ਤੇ ਆਹ ਜੀ ਇਹਨਾਂ ਦੀ ਦੁਕਾਨ ਹੈ, ਇਹੋ ਜਿਹੀਆਂ ਦਵਾਈਆਂ, ਇਹੋ ਜਿਹੀਆਂ ਦੁਕਾਨਾਂ ਇਹ ਅੱਜ ਕੱਲ੍ਹ ਦੇਖੋ, ਇਹ ਇਹੋ ਜਿਹਾ ਸਮਾਨ ਹੈ ਜਿਹੜਾ ਇਹ ਸਾਰਾ ਵੇਚਦੇ ਹੋਏ। ਮਿਹਰਬਾਨੀ, ਸ਼ੁਕਰੀਆ ਤੁਹਾਡਾ।
बैठिए जी, लंगर पानी मेरे साथ खाइए ना, चलिए।
ਨਾ, ਫਿਰ ਆਵਾਂਗੇ ਜੀ। ਚਾय ਬਾय ਮੈਂ ਕਿਹਾ फिर मिलेंगे, अब तो गेड़ा लगता रहेगा, एक बार मिल लिए।
नहीं, आपकी सेवा मैं नहीं कर सका ना।
ਨਹੀਂ ਨਹੀਂ, ਸੇਵਾ, ਸ਼ੁਕਰੀਆ।
नहीं।
ਸ਼ੁਕਰੀਆ, ਸ਼ੁਕਰੀਆ ਤੁਹਾਡਾ, ਸ਼ੁਕਰੀਆ ਤੁਹਾਡਾ ਜੀ, ਮਿਹਰਬਾਨੀ।
ਮੈਂ ਤਾਂ ਕਹਿਣਾ ਬੈਠੀਏ 12 ਵਜੇ।
ਨਾ, ਫਿਰ ਜ਼ਿਆਦਾ ਅਸੀਂ ਲੇਟ ਹੋ ਜਾਵਾਂਗੇ।
ਅਸੀਂ ਉੱਧਰਲਾ ਸਾਡਾ 1 ਵਜੇ ਨਾਲ।
ਇਹ ਜੀ ਆਪਣਾ ਗੁਰਦੁਆਰਾ ਸਾਹਿਬ ਦੇ ਨੇੜੇ ਦੀ ਹੈ, ਸਾਰੀਆਂ ਜਿੰਨੀਆਂ ਦੁਕਾਨਾਂ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਹੋਣਾ। ਇੱਧਰ ਗਾਰਡ ਬੈਠਾ ਹੈਗਾ ਜਿਵੇਂ ਇੱਕ, ਹੈ ਨਾ, ਤੇ ਸੇਫਟੀ ਪੂਰੀ ਜਿਹੜੀ ਦੀ ਹੁਣ ਦੀ ਗਵਰਨਮੈਂਟ ਇਹਨਾਂ ਵੱਲੋਂ ਬਹੁਤ ਦਿੱਤੀ ਹੋਈ ਹੈਗੀ।
ਸਾਡੇ ਗੁਰੂ ਭਾਈ ਹੋ।
ਧੰਨਵਾਦ ਜੀ ਇਹਨਾਂ ਦਾ ਬਹੁਤ ਬਹੁਤ, ਜਿਹੜਾ ਇਹਨਾਂ ਨੇ ਸਾਨੂੰ ਇੰਨਾ ਕੀਮਤੀ ਟਾਈਮ ਦਿੱਤਾ। ਤੇ ਇਹਨਾਂ ਨੇ ਜਿਵੇਂ ਸਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਕਾਫੀ ਬਹੁਤ ਜ਼ਿਆਦਾ ਗਿਣਤੀ ਸੀਗੀ ਇੱਥੇ, ਜਿਨ੍ਹਾਂ ਦਾ ਸਾਰਿਆਂ ਦਾ ਕੰਮਕਾਰ ਲਗਭਗ ਦਵਾਈਆਂ ਦਾ ਹੋਰ ਇਹੀ ਸੀਗਾ, ਇਹੀ ਜ਼ਿਆਦਾ ਕੰਮਕਾਰ ਸੀ। ਹੁਣ ਤਾਂ ਹਾਲਾਤ ਤੁਹਾਨੂੰ ਪਤਾ ਹੀ ਨੇ, ਬਹੁਤ ਘੱਟ ਇੱਥੇ ਬੰਦੇ ਆ ਜਿਹੜੇ ਆਪਣੇ ਪੰਜਾਬੀ ਜਾਂ ਸਿੱਖ ਸਰਦਾਰ ਹੈਗੇ ਹਨ।
ਜੀ ਹਾਂ।
ਤੇ ਇਹ ਜਿਗਰੇ ਵਾਲਿਆਂ ਚੋਂ ਇੱਕ ਆ ਜਿਹੜੇ ਹੁਣ ਬੈਠੇ ਆ, ਹਨਾ?
ਜੀ ਹਾਂ।
ਹਾਂ, ਤੇ ਸ਼ੁਕਰੀਆ ਜੀ।
ਗੌਰਮੈਂਟ ਵਾਲੋਂ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ।
ਲੋਕਾਂ ਸੇ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ।
ਗੁਜ਼ਾਰਾ ਸਾਡਾ ਅੱਛਾ ਚੱਲ ਰਿਹਾ।
ਗੁਜ਼ਾਰਾ ਵਧੀਆ ਚੱਲੀ ਜਾਂਦਾ ਹੈ ਨਾ। ਬਸ ਗੁਜ਼ਾਰੇ ਹੀ ਜੀ, ਰੋਜੀ ਰੋਟੀ ਖਾਣੀ ਹੁੰਦੀ ਹੈ, ਜ਼ਿੰਦਗੀ ਗੁਜ਼ਾਰੇ ਜੋਗੀ ਬੰਦਾ ਚਲਾਈ ਜਾਂਦਾ ਹੈ, ਹਨਾ? ਹੋਰ ਕੀ ਹੈ?
ਫਿਰ ਗੁਰਦੁਆਰੇ ਸਾਹਿਬ ਦੇ ਸੇਵਾਦਾਰ ਹੀ ਆ ਨਾ, ਤਾਂ ਗੁਰੂ ਸਾਹਿਬ ਨੂੰ ਵੀ ਨਹੀਂ।
ਕੋਈ ਕੈਨੇਡਾ ਬਹਿ ਕੇ ਰੋਟੀ ਖਾਈ ਜਾਂਦਾ ਹੈ, ਕੋਈ ਅਫਗਾਨਿਸਤਾਨ ਬਹਿ ਕੇ, ਕੋਈ ਇੰਡੀਆ ਬਹਿ ਕੇ, ਖਾਣੀ ਰੋਟੀ ਹੈ।
ਸਭ ਰੋਜ਼ੀ ਦੇ
ਰੋਜੀ, ਸਾਰੇ ਰੋਜੀ ਦੇ ਚੱਕਰ ਹੈ।
ਹਾਂ, ਚੱਕਰ।
ਕਿਹੜੇ ਹਾਲਾਤਾਂ 'ਚ ਖਾਂਦਾ ਬੰਦਾ, ਉਹ ਥੋੜ੍ਹਾ ਜਿਹਾ ਮੈਟਰ ਕਰਦਾ ਹੈ ਨਾ। ਤੁਹਾਡੇ ਤੇ ਮਤਲਬ ਥੋੜ੍ਹੇ ਜਿਹੇ ਹਾਲਾਤ ਉਵੇਂ ਦੇ ਰਹੇ ਪਹਿਲੇ ਦਿਨ।
ਪਰਮਾਤਮਾ ਦਾ ਬਹੁਤ ਸ਼ੁਕਰ ਹੈ ਫਿਰ ਵੀ ਜੀ।
ਇਹ ਸਬਰ ਸ਼ੁਕਰ ਹੁੰਦਾ, ਦੇਖ ਲਓ, ਹਜੇ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਸ਼ੁਕਰਾਨਾ ਪ੍ਰਮਾਤਮਾ ਦਾ।
ਸਾਡੇ ਤੇ ਰੱਬ ਦੀ ਕਿਰਪਾ ਵੇ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਵੇ।
ਪ੍ਰਮਾਤਮਾ ਹੋਰ ਵੀ ਰੱਖੇ ਜੀ।
ਹਾਂਜੀ, ਹਾਂ।
ਅੱਗੇ ਤੋਂ ਵੀ ਪ੍ਰਮਾਤਮਾ ਕਿਰਪਾ ਰੱਖੇ।
ਗੁਰੂ ਸਾਹਿਬ ਦੀ ਕਿਰਪਾ।
ਸ਼ੁਕਰੀਆ ਤੁਹਾਡਾ ਜੀ, ਮਿਹਰਬਾਨੀ ਜੀ। ਹੁਣ ਅਸੀਂ ਇਹ ਕਾਬਲ ਦੀਆਂ ਪੁਰਾਣੀਆਂ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਲੰਘਾਂਗੇ ਤੇ ਜਿਵੇਂ ਤੁਹਾਨੂੰ ਦੱਸਿਆ ਸੀ ਪੁਰਾਣਾ
जो ये सारे दुकानें दिख रहे हैं, ये भी गुरुद्वारे ਦੇ ਅੰਡਰ ਆਉਂਦੇ हैं ਪੂਰੀ।
ਗੁਰਦੁਆਰੇ ਦੀਆਂ ਇਹ ਦੁਕਾਨਾਂ ਸਾਰੀਆਂ?
ਸਾਰੇ ਗੁਰਦੁਆਰੇ ਦੇ ਅੰਡਰ ਆਉਂਦੇ हैं।
ਅੱਛਾ, ਇਹ ਜਿਵੇਂ ਤੁਹਾਨੂੰ ਦੱਸਿਆ ਪੁਰਾਣਾ ਇਲਾਕਾ ਇਹ ਤੇ ਪੁਰਾਣੀਆਂ ਉਵੇਂ ਗਲੀਆਂ ਕੱਚੀਆਂ ਕੱਚੀਆਂ।
ਇਧਰ ਸਿੱਖਾਂ ਤੇ ਬਹੁਤ ਜ਼ੁਲਮ ਹੋਇਆ, ਬਹੁਤ ਪੰਜਸ਼ੀਰੀ ਲੋग इधर रहते हैं।
ਅੱਛਾ।
पंजशीरी बोलते हैं। वहाँ भी बहुत जुल्म किया, बहुत छेड़ते थे, सताते थे, बाल खोलते थे, पगड़ी पे हाथ डालते थे, चाकू से मारते थे, चोरी करते थे, बहुत परेशान हो गए थे।
ਇੱਥੇ ਆਪਣੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੈਗਾ।
बहुत परेशान किया है।
ਠੀਕ ਹੈ।
इसीलिए काफ़ी लोग तो मन भर गया बिल्कुल, कह रहे हैं चले जाएं इस शहर से तो चले जाएं।
ਹਾਂ।
इसी वजह से चले गए, क्योंकि बहुत जुल्म भी कोई कितना सहेगा।
ਸਹੀ ਗੱਲ ਹੈ, ਥੋੜ੍ਹਾ ਸਹੂ, ਹੋਰ ਸਹੂ, ਕਿੰਨਾ ਕੁ ਟਾਈਮ ਸਹੂਗਾ ਨਾ।
हाँ जी, ये जो आप इमारत देख रहे हो, सारा गुरुद्वारा है गुरु हरगोबिंद जी का, छठा।
ਇਹ ਵੀ ਬੰਦ ਹੈ ਜੀ? ਅੱਛਾ, ਖੁੱਲ੍ਹਾ ਹੈਗਾ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦੂਜਾ ਜਿਹੜਾ ਸੀ।
ਸਭ ਤੋਂ ਵੱਡਾ ਗੁਰਦੁਆਰਾ ਕਾਬਲ ਦੇ ਵਿੱਚ ਇਹੀ ਗੁਰਦੁਆਰਾ ਹੈ ਗੁਰੂ ਹਰਗੋਬਿੰਦ ਜੀ ਦਾ।
ਇੱਥੇ ਛੇਵੇਂ ਪਾਤਸ਼ਾਹ ਵੀ ਆਏ ਆ। ਜਿਵੇਂ ਉਹ ਸੱਤਵੇਂ ਪਾਤਸ਼ਾਹ ਆਏ ਆ, ਸੱਤਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ, ਛੇਵੇਂ ਪਾਤਸ਼ਾਹ ਦਾ। ਲਓ ਜੀ, ਤੁਹਾਨੂੰ ਕਰਾ ਦਈਏ ਦਰਸ਼ਨ। ਜੱਸੀ ਬਾਈ, ਜਿਵੇਂ ਜੇ ਕੋਈ ਬੰਦਾ ਕੱਲਾ ਆਵੇ, ਕੱਲਾ ਤਾਂ ਨਹੀਂ ਦੇਖ ਸਕਦਾ ਇਹ ਗੁਰਦੁਆਰਾ ਸਾਹਿਬ?
ਦੇਖ ਸਕਦਾ, ਪਰ ਪਰਮਿਸ਼ਨ ਹੋਣੀ ਚਾਹੀਦੀ ਹੈ। ਪਰਮਿਸ਼ਨ ਮਿਲ ਜਾਏ ਫਿਰ ਸਾਰੇ ਗੁਰਦੁਆਰੇ ਦੇਖ ਸਕਦੇ। जैसे अब मैं आया हूँ।
ਜੈਸੇ ਹੁਣ ਅਸੀਂ ਪਰਮਿਸ਼ਨ ਲਈਏ, ਪਰਮਿਸ਼ਨ।
जान पहचान वाले बंदे से छोड़ देते हैं।
ਜਿਵੇਂ ਜੇ अगर हम सीधा आ जाते तो हमको अंदर नहीं जाने देते।
फिर आपको बात करनी पड़ती मंजीत सिंह लांबा से।
जैसे आपको ये जानता है?
हाँ जी, जानता है।
कि
अब मैं बोलूँगा इसको कि मंजीत सिंह लांबा से परमिशन मिल गई हमें, पूरा व्लॉग भी बना सकते हैं, देख भी सकते हैं, घूम भी सकते हैं, Come on.
ਚਲੋ ਜੀ। ਇੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇੱਕ ਪੁਰਾਣੀ ਕਾਰ ਖੜੀ ਹੈਗੀ ਤੇ ਕਾਫੀ ਜ਼ਿਆਦਾ ਪੁਰਾਣੀ ਹੈ। ਪਾਲੀ ਬਾਈ, ਕਿੰਨੀ ਪੁਰਾਣੀ ਹੋਣੀ ਇਹ? ਪਤਾ ਨਹੀਂ ਕਿੰਨੀ ਪੁਰਾਣੀ ਹੈ ਜੀ, ਦਿਖਾਉਣੇ ਆ ਤੁਹਾਨੂੰ ਅੰਦਰਲੇ ਪਾਸੇ। ਟਾਕੀ ਖੁੱਲਦੀ ਹੈ ਜੀ?
ਮੈਂ ਪਹਿਲਾਂ ਕਹਿ ਕੇ ਹਟਿਆ ਵੀ SGPC ਨੂੰ ਵੀ ਇਸ ਤਰ੍ਹਾਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਨਿਲਾਮ ਨਹੀਂ ਕਰਨੀਆਂ ਚਾਹੀਦੀਆਂ, ਸਾਂਭਣੀਆਂ ਚਾਹੀਦੀਆਂ ਨੇ।
ਪੁਰਾਣੀਆਂ ਚੀਜ਼ਾਂ। ਇਹ ਕਿਹੜੀ ਕੰਪਨੀ, ਅੰਦਰ ਵੀ ਨਹੀਂ ਇਹਦੇ ਲਿਖਿਆ ਹੋਇਆ ਹੈ ਨਾ। ਕਾਰ ਕਾਫੀ ਪੁਰਾਣੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ?
ਸ਼ੁਕਰ ਹੈ ਵਾਹਿਗੁਰੂ ਦਾ।
ਜੀ, ਚਲੋ ਵਾਹਿਗੁਰੂ ਦਾ ਸ਼ੁਕਰ ਜੀ।
ਦਰਸ਼ਨ ਹੋਏ।
ਜੀ, ਮਿਹਰਬਾਨੀ ਜੀ ਤੁਹਾਡੀ। ਹੋਰ ਵਧੀਆ। ਇਹ ਕਾਰ ਬਾਰੇ ਅਸੀਂ ਜਾਣਕਾਰੀ ਲੈ ਰਹੇ ਸੀ, ਇਹ ਕਿੰਨੀ ਪੁਰਾਣੀ ਹੈ ਜੀ?
ਇਹ ਤਕਰੀਬਨ 80 ਸਾਲ ਪੁਰਾਣੀ ਹੈ।
80 ਸਾਲ ਪੁਰਾਣੀ?
ਹਾਂ।
ਕਿਸ
ਇਹਦੇ ਵਿਚਕਾਰ ਮਤਲਬ 60 ਸਾਲ ਤਾਂ ਇਸ ਗੁਰਦੁਆਰੇ ਨੂੰ ਹੋ ਗਿਆ ਬਣਾਏ ਹੋਏ। ਪਹਿਲੇ ਸਾਰੇ ਗੁਰਸਿੱਖਾਂ ਦੇ ਘਰ ਹੁੰਦੇ ਸੀ ਆਸ-ਪਾਸ।
ਅੱਛਾ ਜੀ।
ਇਹ ਸਕੂਲ ਹੈ ਤੇ ਨਾਲੇ ਜਦੋਂ ਡੈਥ ਹੁੰਦੀ ਸੀ, ਇਸ ਗੱਡੀ ਵਿੱਚ ਲੈ ਜਾਂਦੇ ਸੀ ਸ਼ਮਸ਼ਾਨ।
ਜਦੋਂ ਕਿਸੇ ਦੀ ਵੀ ਡੈਥ ਹੁੰਦੀ ਸੀ, ਇਹ ਗੱਡੀ ਸ਼ਮਸ਼ਾਨ ਘਾਟ ਲੈ ਕੇ ਜਾਂਦੇ ਸੀ।
ਹਾਂਜੀ, ਹਾਂ।
ਫਿਰ ਤੁਹਾਡੀ ਉਮਰ ਤੋਂ ਵੀ ਪਹਿਲਾਂ ਦੀ ਇਹ ਕਾਰ ਜੀ? ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਪਲੱਸ 70।
ਤੁਹਾਡੇ ਤੋਂ ਵੀ ਪਹਿਲਾਂ ਦੀ ਹੈ?
ਹਾਂਜੀ।
ਇਹ ਕਾਰ ਕਿਤੋਂ ਬਾਹਰੋਂ ਇੰਪੋਰਟ ਵਗੈਰਾ ਕਰਾਈ ਸੀ ਜਾਂ
ਇਹ ਤਾਂ ਅਫਗਾਨਿਸਤਾਨ ਵਿੱਚ ਸਾਰੀ ਇੰਪੋਰਟਡ ਗੱਡੀਆਂ ਆਉਂਦੀਆਂ ਨੇ।
ਅੱਛਾ, ਬਾਹਰੋਂ ਗੱਡੀਆਂ ਆਉਂਦੀਆਂ ਨੇ ਸਾਰੀਆਂ?
ਬਾਹਰੋਂ ਆਉਂਦੀਆਂ ਨੇ।
ਅੱਛਾ, ਇਹ ਵੀ ਬਾਹਰੋਂ ਲਿਆਂਦੀ ਸੀ?
ਬਾਹਰੋਂ ਲਿਆਂਦੀ ਸੀ।
ਕਿਹੜੇ ਦੇਸ਼ ਦੀ ਮੇਡ ਹੈਗੀ ਇਹ, ਪਤਾ ਕੁਛ ਇਹਦੇ ਬਾਰੇ?
USA ਦੀ।
ਅੱਛਾ, USA ਦੀ ਹੈ। ਉਸ ਟਾਈਮ USA ਤੋਂ ਲਿਆਂਦੀ ਸੀ?
ਹਾਂ।
ਕਿਸ ਕੰਮ ਲਈ ਵਰਤੀ? ਬਸ ਇਕੱਲੇ
ਸਿਰਫ ਇਹ, ਅਸੀਂ ਜਦੋਂ ਤੋਂ ਕਿ 91 ਵਿੱਚ ਸਾਡੀ ਫੈਮਲੀ ਇੱਥੋਂ ਚਲੀ ਗਈ ਨਾ, ਮੁਜਾਹਿਦੀਨ ਆ ਗਏ ਅਫਗਾਨਿਸਤਾਨ ਵਿੱਚ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਅਸੀਂ ਹਰ ਸੰਡੇ ਨੂੰ ਸ਼ੋਰ ਬਾਜ਼ਾਰ ਗੁਰਦੁਆਰੇ ਅਸੀਂ ਯਾਤਰਾ ਕਰਦੇ ਸੀ, 18-20 ਬੰਦੇ ਇਸੇ ਬੈਠ ਕੇ ਜਾਂਦੇ ਹੁੰਦੇ ਸੀ।
ਹਾਂਜੀ। ਅੱਛਾ ਜੀ, ਇਸ ਕਾਰ ਦੇ ਵਿੱਚ?
ਯਾਤਰਾ ਵਾਸਤੇ।
ਕਦੋਂ ਕਦੋਂ ਤੱਕ ਕਰਦੇ ਰਹੇ ਜੀ ਇਹ ਯਾਤਰਾ ਤੁਸੀਂ, ਕਿੰਨੇ ਕਿੰਨੇ ਸਾਲ ਤੱਕ?
ਅਸੀਂ, ਮੇਰੇ ਖਿਆਲ ਨਾਲ ਕਿ 91 ਤੋਂ ਬਾਅਦ ਹੋ ਗਿਆ 2010 ਤੱਕ। ਉਸ ਤੋਂ ਬਾਅਦ ਸਾਰੇ ਜੋ ਉੱਥੋਂ ਗੁਰਸਿੱਖ ਚਲੇ ਗਏ, ਸੰਗਤ ਚਲੀ ਗਈ, ਤਾਂ ਇਹ ਗੱਡੀ ਰਹਿ ਗਈ ਇੱਥੇ ਬਸ।
ਗੱਡੀ ਇੱਥੇ ਹੀ ਖੜੀ ਉਦੋਂ ਦੀ?
ਹਾਂ, ਜਿਹੜੇ ਵਿਚਾਰੇ ਪੁਰਾਣੇ ਬੰਦੇ ਸੀ, ਕਈਆਂ ਦੀ ਡੈਥ ਹੋ ਗਈ, ਬਜ਼ੁਰਗ ਬੰਦੇ ਕੋਈ ਚਲੇ ਗਏ। ਤਿੰਨ ਵਾਰ ਬੰਬ ਬਲਾਸਟ ਹੋਇਆ ਇੱਥੇ।
ਇਸ ਗੁਰਦੁਆਰਾ ਸਾਹਿਬ 'ਚ?
ਇਸ ਗੁਰਦੁਆਰੇ ਬੰਬ ਬਲਾਸਟ ਸੀ, ਮੈਂ 4 ਘੰਟੇ ਹੀ ਅੰਦਰ ਸੀ ਗੁਰਦੁਆਰੇ ਦੇ।
ਤਿੰਨ ਵਾਰੀ ਹੋਇਆ ਇੱਥੇ?
ਤਿੰਨ ਵਾਰੀ, ਇੱਕ ਵਾਰ ਜਲਾਲਾਬਾਦ ਹੋਇਆ 2018।
ਅੱਛਾ, ਇਸ ਗੁਰਦੁਆਰਾ ਸਾਹਿਬ 'ਚ ਤਾਂ ਇੱਕ ਵਾਰੀ ਹੋਇਆ ਨਾ?
ਇੱਕ ਵਾਰ ਹੀ ਹੋਇਆ
ਇਹ 2022 ਚ ਹੋਇਆ ਹੈ ਨਾ?
2022। ਮੈਂ ਇੱਥੇ ਮੌਜੂਦ ਸੀ ਗੁਰਦੁਆਰੇ 'ਚ।
ਅੱਛਾ, ਤੁਸੀਂ ਇੱਥੇ ਸੀ ਉਦੋਂ ਮੌਜੂਦਾ?
ਸਾਰੀ ਸੰਗਤ ਨੂੰ ਮੈਂ ਬਾਹਰ ਕੱਢਿਆ ਸੀ, ਮੈਂ ਖੁਦ ਅੰਦਰ ਰਹਿ ਗਿਆ ਸੀ।
ਓ ਵਾਹਿਗੁਰੂ।
ਫਿਰ ਗੁਰੂ ਗੋਬਿੰਦ ਸਾਹਿਬ ਦੀ ਕਿਰਪਾ ਨਾਲ ਬਚ ਗਏ।
ਚਲੋ, ਜਿਵੇਂ ਮਹਾਰਾਜ ਆਪ ਰੱਖਦੇ ਆ ਜੀ, ਹੈ ਨਾ?
ਗਵਰਨਮੈਂਟ ਦੇ ਹਾਂਜੀ, ਹਾਂਜੀ।
ਬੜੇ ਮੁਸ਼ਕਲ ਹਾਲਾਤ ਦੇਖੇ ਆ।
ਠੀਕ ਹੈ, ਦੇਖਣਾ ਪੈਂਦਾ ਹੈ।
ਇਹ ਜੀ ਜਿਹੜੀ ਗੱਡੀ ਹੈ, ਇਹ ਕਹਿੰਦੇ ਆ ਇੱਕ ਤਰੀਕੇ ਦਾ, ਮੈਂ ਤੁਹਾਨੂੰ ਸਮਝਾਦਾ ਵੀ ਇਹ ਨਗਰ ਕੀਰਤਨ ਦੇ ਤੌਰ ਤੇ, ਜਿਵੇਂ ਆਪਾਂ ਨਗਰ ਕੀਰਤਨ ਕੱਢਦੇ ਆ ਨਾ, ਉਸ ਤਰੀਕੇ ਨਾਲ ਵਰਤੀ ਜਾਂਦੀ ਸੀ, ਹੈ ਨਾ? ਹਾਂਜੀ, ਫੇਰ ਮਤਲਬ ਜਿਵੇਂ
ਡੈਥ ਹੁੰਦੀ ਸੀ, ਉਹਨਾਂ ਨੂੰ ਲੈ ਜਾਂਦੇ ਸੀ।
ਨਾਲੇ ਤੁਸੀਂ ਕਹਿੰਦੇ ਸੀ ਵੀ ਸੰਡੇ ਨਹੀਂ, ਸੰਡੇ ਨੂੰ ਤੁਸੀਂ ਕਹਿੰਦੇ ਵੀ
ਨਾਲੇ ਇਹਨੂੰ ਅਸੀਂ ਯੂਜ਼ ਕਰਦੇ ਸੀ। ਜਾਂਦੇ ਸੀ ਪਹਿਲੇ ਅਸੀਂ ਗੁਰਦੁਆਰੇ ਦੀ ਯਾਤਰਾ ਨੂੰ ਸ਼ਾਮ ਦੇ ਟਾਈਮ।
ਹਾਂ।
18-20 ਬੰਦੇ ਜਾਂਦੇ ਸੀ ਇਸ ਗੱਡੀ ਦੇ ਘਰ ਬੈਠ ਕੇ ਸ਼ੋਰ ਬਾਜ਼ਾਰ।
ਅੱਛਾ।
ਗੁਰਦੁਆਰੇ ਦੀ ਯਾਤਰਾ ਵਾਸਤੇ।
ਕਿੱਦਾਂ ਜੀ? ਐਂਬੂਲੈਂਸ ਦੇ ਤੌਰ ਤੇ ਵਰਤਦੇ ਸੀ।
ਦੇ ਤੌਰ ਤੇ, ਕਿਉਂਕਿ ਉਸ ਟਾਈਮ ਵਿੱਚ ਗੱਡੀਆਂ ਬਹੁਤ ਘੱਟ ਹੁੰਦੀਆਂ ਸੀ। اور راشن خرچے کے لیے، پانی کے لیے، اور دوسرا جس کی ڈیتھ ہوتی تھی، پھر ادھر اس ਟਾਈਮ ਬਹੁਤ ਪੰਗੇ ਥੇ ਜਿਸ
ਮਤਲਬ ਮੈਂ ਸਮਝ ਗਿਆ ਵੀ
ਹਾਂਜੀ, ਸਰਦਾਰ ਜੋ ਸੰਸਕਾਰ ਹੁੰਦਾ ਸੀ, ਫਿਰ ਸੰਸਕਾਰ ਹੁੰਦਾ ਸੀ, ਫਿਰ ਉਹਨਾਂ ਨੂੰ ਨਹੀਂ ਛੋੜਦੇ ਸੀ, ਫਿਰ ਗੱਡੀ 'ਚ ਲੈ ਕੇ ਜਾਂਦੇ ਸੀ।
ਬਾਹਰ ਅੱਛਾ।
ਚਲੋ ਫਿਰ ਚਲਦੇ ਹਾਂ ਇੱਧਰ ਤੋਂ।
ਮੈਂ ਮਾੜਾ ਜਿਹਾ ਪਿੱਛੋਂ ਕਾਰ ਦਿਖਾ ਦਾਂ ਥੋੜ੍ਹੀ ਜਿਹੀ, ਹੈ ਨਾ। ਇੱਥੇ ਕਾਰ ਦੇ ਨਾ ਉੱਪਰਲੇ ਪਾਸੇ ਸ਼ੈਵਰਲਾਈਟ ਹੈ, ਸ਼ੈਵਰਲਾਈਟ ਦੀ ਕਾਰ ਹੈ ਇਹ।
ਇਸ ਗੱਡੀ ਦਾ ਨਾਂ ਸ਼ੈਵਰਲਾਈਟ ਹੈ।
ਸ਼ੈਵਰਲੈਟ ਅਮਰੀਕਨ ਹੈ।
ਤੇ ਅਮਰੀਕਨ ਹੈ ਇਹ। ਇਹਦੀ ਮੈਂ ਕਹਿੰਦਾ ਜਿੰਨੀ ਇਹਦੀ ਚੌੜਾਈ ਹੈ ਜੀ, ਇੰਨੀ ਚੌੜਾਈ ਨਹੀਂ ਹੈਗੀ ਅੱਜ ਕੱਲ੍ਹ ਤਾਂ, ਹੈ ਨਾ?
7 ਸੀਟਰ ਹੈ ਨਾ।
ਅੱਛਾ, 7 ਸੀਟਰ ਹੈ। ਦੋ ਸੀਟਾਂ ਇਹਦੇ ਅੱਗੇ ਆ ਜੀ ਤੇ ਤਿੰਨ ਇਹਦੇ ਪਿੱਛੇ, ਬਾਕੀ ਆ ਪਿਛਲੇ ਪਾਸੇ। ਤੇ ਇੰਨੀਆਂ ਸੀਟਾਂ ਨੇ ਇਹ 'ਚ ਟੋਟਲ। ਆ ਦੇਖੋ, ਆ ਇਹਦਾ ਨਾਮ ਵੀ ਹੈ ਜੀ ਇੱਥੇ ਪਿੱਛੇ ਲਿਖਿਆ ਹੋਇਆ, ਕੰਟਰੀ ਸੁਡਾਨ।
ਕੰਟਰੀ ਸੜਾ।
ਇੱਥੇ ਜੀ ਤੇ ਇਹਨਾਂ ਨੇ ਯਾਦ ਸਾਂਭੀ ਹੋਈ ਆ ਪਾਲੀ ਬਾਈ ਦਾ ਕਹਾਣਾ ਵੀ ਆਪਾਂ ਨੂੰ ਸਾਂਭਣੀਆਂ ਚਾਹੀਦੀਆਂ ਚੀਜ਼ਾਂ, ਹਨਾ?
ਨਿਲਾਮ ਕਰ ਦਿੰਦੇ ਨੇ ਆਪਣੇ ਵਾਲੇ ਤਾਂ ਯਾਰ, ਹਨਾ?
ਵੇਚ ਦਿੰਦੇ ਨੇ, ਹਨਾ?
ਵੀ ਸਾਡਾ ਇਤਿਹਾਸ ਕਿੰਨਾ ਪੁਰਾਣਾ ਹੈ, ਕੀ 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 ਸਾਡੇ ਪਹਿਲਾਂ ਕੋਲੇ ਸੀ, ਹੁਣ ਕੀ ਕੀ ਹੈ ਸਾਡੇ ਕੋਲੇ। ਮੇਰੇ ਖਿਆਲ 'ਚ ਸਾਹਮਣੇ ਚਾਹੀਦੇ।
ਇੱਕ ਗੱਲ ਬਾਈ ਤੁਸੀਂ ਹੋਰ ਦੇਖੋ,
ਦਾਨ ਕੀਤੀਆਂ ਹੋਈਆਂ ਚੀਜ਼ਾਂ ਨੇ ਬਾਈ ਇਹ ਗੁਰਦੁਆਰਾ ਸਾਹਿਬ ਨੂੰ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਖੜੀਆਂ ਨੇ, ਵਧੀਆ ਗੱਲ ਹੈ ਇੱਥੋਂ ਦੀ ਮੇਰੇ ਖਿਆਲ ਦੇ ਵਿੱਚ।
ਇੱਥੋਂ ਦੇ ਸਿੱਖ ਜੀ ਤੁਸੀਂ ਦੇਖੋ ਕਿਸੇ ਟਾਈਮ ਕਿੰਨੇ ਪਾਵਰਫੁਲ ਸੀ ਵੀ US ਤੋਂ ਗੱਡੀਆਂ ਇੰਪੋਰਟ ਹੋ ਕੇ ਆਈਆਂ, ਕਿੰਨੀ ਮਤਲਬ ਕਮਿਊਨਿਟੀ ਇੱਥੋਂ ਦੀ।
ਸਿੱਖਾਂ ਦੀਆਂ ਇੱਧਰ ਬਹੁਤ ਜ਼ਮੀਨਾਂ, ਬਹੁਤ ਗੁਰਦੁਆਰੇ, ਲਾਈਕ 78 ਗੁਰਦੁਆਰੇ हैं यहाँ पे।
78 ਗੁਰਦੁਆਰੇ ਸੀ
हाँ जी, 78 गुरुद्वारे हैं और बहुत ज़मीनें हैं, घर हैं, जायदादें हैं, पर सब कब्ज़ा हो गए, ਬਹੁਤ ਛੀਨ ਗਏ ਛੱਡ ਗਏ, ਬਹੁਤ ਨੂੰ ਜ਼ਬਰਦਸਤੀ ਲਿੱਤੇ ਸੀ ਇੱਧਰ, ਕਿਉਂਕਿ ਮਲੇਸ਼ੀ ਸ਼ਹਿਰ ਹੈ, ਕਿਸੇ ਦਾ ਜ਼ੋਰ ਨਹੀਂ ਪਹੁੰਚਦਾ ਸੀ।
ਸਰ, ਛੱਡ ਕੇ ਚਲੇ ਗਏ।
ਹੁਣ ਫਿਰ ਜੋ ਇਹ ਗਵਰਨਮੈਂਟ ਹੈ, ਫਿਰ ਇਹਨਾਂ ਨੇ ਕਿਹਾ ਸੀ ਜਿਹਦੇ ਕੋਲ ਪੇਪਰ ਹੈ ਜਾਇਦਾਦਾਂ ਦੇ ਔਰ ਵਗੈਰਾ, ਫਿਰ ਉਹਨਾਂ ਦੀ, ਹਾਂਜੀ, ਉਹ ਜ਼ਮੀਨਾਂ ਫਿਰ ਮਿਲ ਜਾਏਂਗੀਆਂ ਇਹਨਾਂ ਨੂੰ।
ਵੀ ਉਹ ਰੱਖ ਸਕਦੇ ਆ। ਮੈਂ ਵੀ ਇੱਥੇ ਸੁਣਿਆ ਸੀ, ਕਹਿੰਦੇ ਵੀ ਜਦੋਂ ਕਈ ਵਾਰੀ ਜਿਵੇਂ ਸੰਸਕਾਰ ਵਗੈਰਾ ਹੁੰਦਾ ਸੀਗਾ ਉਦੋਂ
ਹਾਂਜੀ, ਬਹੁਤ ਪੰਗੇ ਸੀ ਫਿਰ, ਬਹੁਤ ਵਿਚਕਾਰੇ ਰੋਕ ਟੋਕ, ਹਾਂਜੀ, ਬਹੁਤ ਟਾਈਮ ਬਹੁਤ ਪਰੇਸ਼ਾਨ ਕਰਦੇ ਸੀ।
ਕਹਿੰਦੇ ਸੰਸਕਾਰ ਕਰਨੀ ਦੇ ਵਿੱਚ ਵਿਚਾਲੋਂ ਕਹਿੰਦੇ ਸੰਸਕਾਰ ਦੀ ਪਾਣੀ ਵਗੈਰਾ ਰੋੜ ਦਿੰਦੇ ਸੀ ਨਾ,
ਹਾਂਜੀ ਹਾਂਜੀ, ਪਾਣੀ ਪੱਥਰ, ਹਾਂਜੀ, ਬਹੁਤ ਪ੍ਰੋਬਲਮ ਸੀ। ਫਿਰ ਬਾਅਦ ਬਾਅਦ में ठीक हो गई कंडीशन, फिर दो तीन बार अटैक हो गए गुरुद्वारों पे, ਫਿਰ ਸਾਰੇ ਸਰਦਾਰ ਸਿੱਖ ਭਰਾ ਸਾਡੇ ਚਲੇ ਗਏ ਇੱਧਰ ਤੋਂ।
ਇੱਥੇ। ਹਾਂ, ਹਾਲਾਤ ਸਹੀ ਨਹੀਂ ਹੈਗੇ।
ਹਾਲਾਤ ਬਹੁਤ ਖ਼ਰਾਬ ਹੋ ਗਏ ਇੱਧਰ।
بس یہی باتیں ہیں، یہی۔
ਇੱਥੋਂ ਦੀ ਕਹਾਣੀ ਇੱਕ ਵੱਖਰੀ ਹੈ ਆਪਣੀ।
ਇੱਧਰ ਦੀ ਕਹਾਣੀ ਵੱਖਰੀ ਹੈ।
ਤੁਹਾਡਾ ਜਨਮ ਇੱਥੋਂ ਦੀ ਹੈ?
ਹਾਂਜੀ, ਮੇਰਾ ਜਨਮ ਇੱਧਰ ਦੀ ਹੈ।
ਕਿੰਨੇ ਦੇ ਬੋਰਨ ਹੋ ਤੁਸੀਂ, ਕਿੰਨੇ ਸਾਲ?
ਮੈਂ 22 ਸਾਲ ਦਾ।
22 ਸਾਲ ਦੇ।
22।
ਤੁਸੀਂ ਵੀ ਆਪਣੀ ਲਾਈਫ 'ਚ ਜਿਵੇਂ 22 ਸਾਲ ਦੇ ਬਹੁਤ ਕੁਝ ਬਦਲਦਾ ਦੇਖਿਆ ਹੋਣਾ ਨਾ?
ਬਹੁਤ ਕੁਝ ਬਦਲਦਾ ਦੇਖਿਆ ਇੱਧਰ। ਇਹ ਬਹੁਤ ਬੜਾ ਵੱਡਾ ਗੁਰਦੁਆਰਾ ਸੀ, ਫਿਰ ਅੱਧੀ ਰੋਡ ਆ ਗਈ ਇੱਧਰ। ਸਾਹਮਣੇ ਗੁਰਦੁਆਰੇ ਦਾ ਇੱਕ ਆਪਣਾ ਪੂਰਾ ਬਲਾਕ ਸੀ।
ਮੈਂ ਐ ਪੁੱਛਣਾ ਚਾਹੁੰਦਾ ਸੀ ਤੁਹਾਨੂੰ, ਇਸ ਕਰਕੇ ਮੈਂ ਉਮਰ ਪੁੱਛੀ ਸੀ।
ਹਾਂਜੀ।
ਵੀ ਜਿਹੜਾ ਤੁਹਾਡਾ ਇੱਕ ਜਿਹੜਾ ਬਚਪਨ ਹੁੰਦਾ ਬੰਦੇ ਦਾ, ਉਹ ਇੱਕ ਬਹੁਤ ਉਹਦੇ 'ਚ ਗੁਜ਼ਰਦਾ ਨਾ। ਤੁਹਾਡਾ ਜਿਹੜਾ ਬਚਪਨ ਸੀ?
ਸਾਡਾ ਜੋ ਸੀ, ਅੱਛਾ ਵੀ ਸੀ, ਬੁਰਾ ਵੀ।
ਮਤਲਬ ਡਰ 'ਚ ਕਿਤੇ ਨਾ ਕਿਤੇ ਗੁਜ਼ਰਿਆ।
ਕਿਉਂਕਿ ਸਕੂਲ ਜਾਂਦੇ ਸੀ, ਬਹੁਤ ਲੋਕ ਸਤਾਉਂਦੇ। ਸਿੱਖ ਨੂੰ ਹਿੰਦੂ ਕਹਿੰਦੇ ਨੇ, ਕਾਫਰ ਕਹਿੰਦੇ ਨੇ। ਫਿਰ ਬਾਅਦ ਬਾਅਦ में ठीक हो गया। जब लोग समझ गए, ਫੇਮਸ ਹੋ ਗਏ, फिर सब लोग समझ गए कि सिख है ये, ये इनका भी रिलीजन है। ये इधर बहुत लोग जो सताते हैं, ये कह के सताते हैं कि हम बुत परस्त हैं। बुत परस्त मीन्स
ਨਹੀਂ ਨਹੀਂ, ਇਹ ਸਿੱਖੀਜ਼ਮ ਤਾਂ ਨਹੀਂ ਵੈਸੇ ਹੈਗਾ। ਸਿੱਖੀਜ਼ਮ ਤਾਂ ਇੱਕ ਗੁਰੂ ਨੂੰ ਮੰਨਦਾ ਨਾ, ਸ਼ਬਦ ਗੁਰੂ ਨੂੰ, ਜਿਵੇਂ ਉਹ ਕੁਰਾਨ ਨੂੰ ਮੰਨਦੇ ਆ।
ਹਾਂਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ। ਤੇ ਫਿਰ ਇੱਧਰ ਖਤਮ ਕਰਦੇ, ਫਿਰ ਗੱਲ ਕਰਦੇ ਹਾਂ।
ਹਾਂਜੀ, ਚਲੋ ਚਲੋ, ਹਾਂਜੀ, ਅੱਗੇ ਦੇਖਦੇ। ਜੀ ਜੀ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਬਾਈ ਜੀ ਹੁਣੀ ਦੱਸਦੇ ਆ ਕਿ ਜਦੋਂ ਅਸੀਂ ਪੜ੍ਹਦੇ ਸੀ ਨਾ ਛੋਟੇ ਹੁੰਦੇ, ਇਹਨਾਂ ਦੇ ਬਚਪਨ ਦੇ ਟਾਈਮ, ਕਹਿੰਦੇ ਇੱਥੇ ਪੰਜਾਬੀ ਕਲਾਸਾਂ ਲੱਗਦੀਆਂ ਸੀ, ਪੰਜਾਬੀ ਸਕੂਲ ਹੁੰਦਾ ਸੀ ਗੁਰਮੁਖੀ ਦੀਆਂ, ਇਸ ਕਰਕੇ ਕਹਿੰਦੇ ਸਾਨੂੰ ਪੰਜਾਬੀ ਵਗੈਰਾ ਆਉਂਦੀ ਹੈ, ਹਨਾ, ਸਾਰੀ ਇੰਨੀ ਵਧੀਆ ਬੋਲਦੇ।
ਪੰਜਾਬੀ ਤਾਂ ਮਦਰ ਲੈਂਗੁਏਜ ਹੈ ਸਾਡੀ।
ਹਾਂਜੀ।
ਪਰ
ਨਹੀਂ, ਜਿਵੇਂ ਅਸੀਂ ਨਾ ਕਾਫੀ ਸਾਰੇ ਕੰਟਰੀ
ਵਗੈਰਾ ਪੜ੍ਹਾਈ, ਗੁਰਮੁਖੀ ਉਹ ਇੱਧਰ ਸਿਖਾਤੇ।
ਹਾਂਜੀ, ਜਿਵੇਂ ਨਾ ਅਸੀਂ ਕਾਫੀ ਸਾਰੇ ਕੰਟਰੀ 'ਚ ਗਏ ਆ ਨਾ, ਲੋਕਾਂ ਨੂੰ ਮਤਲਬ ਭਾਵੇਂ ਮਦਰ ਲੈਂਗੁਏਜ ਪੰਜਾਬੀ ਨਹੀਂ ਆਉਂਦੀ ਹੁੰਦੀ, ਟੁੱਟ ਜਾਂਦੇ ਆ, ਹਨਾ?
ਨਹੀਂ ਆਉਂਦੀ।
ਪਰ ਇੱਥੇ ਹੁਣ ਤਾਂ ਨਹੀਂ ਸਕੂਲ ਆਪਰੇਟ ਤਾਂ ਨਹੀਂ ਹੁੰਦਾ, ਹੁਣ ਨਹੀਂ ਚੱਲਦਾ?
ਕੋਈ ਹੈ ਹੀ ਨਹੀਂ ਕਿੱਧਰ।
ਕੋਈ ਹੈ ਹੀ ਨਹੀਂ।
ਹਾਂਜੀ, ਪੂਰੇ 15-16 ਬੰਦੇ ਨੇ ਤੇ ਕਿੱਧਰੋਂ ਪੜ੍ਹਾਈ?
ਸਕੂਲ ਚੱਲੂਗਾ ਕਿਵੇਂ? ਦੇਖੋ ਤੁਸੀਂ ਹਾਲਾਤ ਵੀ ਇੱਥੋਂ ਦੇ, ਪੂਰੇ ਅਫਗਾਨਿਸਤਾਨ 'ਚ ਕਹਿੰਦੇ 15-16, ਕੋਈ 50 ਕਹਿੰਦੇ, ਮਤਲਬ ਵੀ ਇੰਨੇ ਕੁ ਬੰਦੇ ਰਹਿ ਗਏ ਵੀ ਜ਼ਮੀਨਾਂ ਸਭ ਗਈਆਂ, ਸਕੂਲ ਕਿਵੇਂ ਚੱਲ ਜਾਣਗੇ ਹੁਣ, ਹਨਾ? ਇਹ ਨੇ ਜੀ ਮਨਜੀਤ ਸਿੰਘ ਲਾਂਬਾ, ਜੋ ਕਿ ਹੁਣ ਕਾਬਲ ਜਾਂ ਪੂਰੇ ਅਫਗਾਨਿਸਤਾਨ ਦੇ ਵਿੱਚ ਜਿੰਨੇ ਮੰਦਰ ਹੈ, ਗੁਰਦੁਆਰਾ ਸਾਹਿਬ ਹੈ, ਉਹਨਾਂ ਦੀ ਮਤਲਬ ਦੇਖ ਰੇਖ, ਪ੍ਰੈਜ਼ੀਡੈਂਟ ਨੇ ਉਹਨਾਂ ਦੇ, ਇਹਨਾਂ ਦੇ ਅੰਡਰ ਹੈ ਸਾਰਾ ਇਹ।
ਹਾਂਜੀ।
ਕੀ ਕੀ ਹੁਣ ਮੁਸ਼ਕਲਾਂ ਕੁਛ ਹੈ ਜੀ ਤੁਹਾਡੀਆਂ, ਮਤਲਬ ਸਮੱਸਿਆਵਾਂ ਹੋਣ?
ਸਾਡੀ ਮੁਸ਼ਕਿਲ ਔਰ ਕੁਝ ਵੀ ਨਹੀਂ ਹੈ। ਕਾਬਲ ਦੇ ਵਿਚਕਾਰ, ਅਫਗਾਨਿਸਤਾਨ ਦੇ ਵਿਚਕਾਰ ਸਾਡੀ ਸੰਗਤ ਪਹਿਲੇ ਤੋਂ ਹੀ ਹੁਣ ਤੱਕ ਜੋ ਗਵਰਨਮੈਂਟ ਆ ਰਹੀ ਹੈ ਜਾਂ ਜੋ ਗਵਰਨਮੈਂਟ ਹੈ, हम किसी के साथ ਕੋਈ ਪ੍ਰੋਬਲਮ ਵਾਲੀ ਗੱਲ ਸਾਡੀ ਨਾਲ ਉਹਦੇ ਨਾਲ ਨਹੀਂ ਹੈ। अगर तालिबानों की गवर्नमेंट है, उससे पहले जो गवर्नमेंट थी और गवर्नमेंट हो, हमारा कोई किसी के साथ कोई डिस्कट वाली बात, प्रॉब्लम वाली बात नहीं है। लेकिन अभी जो तालिबानों की गवर्नमेंट है, हमारे साथ बहुत हेल्प कर रहे हैं। ਜੋ ਸਾਡੀ ਮੁਸ਼ਕਿਲਾਤ ਹਨ, ਮੁਸ਼ਕਿਲਾਤ ਉਹਨੂੰ ਦੱਸ ਰਹੇ ਹਾਂ, ਉਹ ਸਾਡੀ ਮੁਸ਼ਕਿਲਾਤ ਵਾਸਤੇ ਇੱਕ ਨਾ ਇੱਕ ਰਸਤਾ ਨਿਕਾਲ ਕੇ ਸਾਡੀ ਮੁਸ਼ਕਿਲਾਤ, ਸਾਡੀ ਪ੍ਰੋਬਲਮ ਸੋਲਵ ਕਰਨੇ ਨੇ।
ਸਾਡੇ ਵਾਸਤੇ ਕੋਈ ਅਭੀ ਫਿਲਹਾਲ ਅਫਗਾਨਿਸਤਾਨ ਦੇ ਵਿਚਕਾਰ ਕੋਈ ਪ੍ਰੋਬਲਮ ਵੀ ਨਹੀਂ ਹੈ। ਤਾਲਿਬਾਨ ਸਾਡੇ ਨਾਲ ਅਗਰ ਗੁਰਦੁਆਰੇ ਕੀ ਕੋਈ ਪ੍ਰੋਬਲਮ ਹੋ ਜਾਂਦੀ ਹੈ, ਕੋਈ ਸਾਡੇ ਸੰਗਤ ਵਾਸਤੇ ਜਾਂ ਕੁਝ ਪ੍ਰੋਬਲਮ ਸਾਡੀ ਹੋ ਜਾਂਦੀ ਹੈ, ਅਸੀਂ ਉਹਦੇ ਨਾਲ ਸ਼ੇਅਰ ਕਰ ਲੈਂਦੇ ਹਾਂ, ਉਹ ਸਾਡੀ ਪ੍ਰੋਬਲਮ ਦਾ ਇੱਕ ਨਾ ਇੱਕ ਰਸਤਾ ਨਿਕਾਲ ਕੇ ਸਾਡੀ ਪ੍ਰੋਬਲਮ ਸੋਲਵ ਕਰ ਲੈਂਦੇ ਨੇ। ਦੂਸਰੀ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਮੋਦੀ ਜੀ ਸਰਕਾਰ ਸੇ ਸਾਰਿਆਂ ਨੂੰ ਬੇਨਤੀ ਕਰਨੇ ਆਂ, ਸਾਡੇ ਜੋ 14-15 ਬੰਦੇ ਜਾਂ 50 ਬੰਦੇ ਯਹਾਂ ਪੇ ਰਹਿ ਰਹੇ ਹੈਂ ਕਾਬੁਲ ਅਫਗਾਨਿਸਤਾਨ ਵਿੱਚ, ਗੁਰਦੁਆਰੋਂ ਕੀ ਦੇਖਭਾਲ ਕੇ ਲਈ ਵੀ ਰਹਿ ਰਹੇ ਨੇ, ਆਪਣੇ ਕੰਮ ਕਾਰ ਵਾਸਤੇ ਵੀ ਰਹਿ ਰਹੇ ਨੇ, ਲੇਕਿਨ ਸਾਡੀ ਪ੍ਰੋਬਲਮ, ਮੇਨ ਪ੍ਰੋਬਲਮ ਸਾਡੇ ਵੀਜ਼ੇ ਦੇ ਹੈਗੇ। ਪਹਿਲੇ ਤਾਲਿਬਾਨਾਂ ਕੀ ਉਸੀ ਗਵਰਨਮੈਂਟ ਸੇ ਪਹਿਲੇ ਜੋ ਸੀ, ਸਾਡੇ ਵਾਸਤੇ 3-3 ਸਾਲ ਦਾ ਵੀਜ਼ਾ ਸਾਡੀ ਪਾਸਪੋਰਟ ਵੀ ਸੀ, ਕਿਉਂ ਸਾਡੀ ਫੈਮਿਲੀ, ਬੱਚੇ ਸਭ ਦਿੱਲੀ ਮੇਂ ਹੈਂ, ਵਹੀਂ ਪੇ ਰਹਿ ਰਹੇ ਨੇ। ਅਸੀਂ ਇਧਰ ਅਕੇਲੇ ਹਾਂ, ਫੈਮਿਲੀ ਸਾਡੇ ਨਾਲ ਨਹੀਂ ਹੈ। ਅਗਰ ਗੁਰਦੁਆਰੇ ਕੀ ਦੇਖਭਾਲ ਹੈ, ਗੁਰਦੁਆਰੇ ਕੀ ਸੇਵਾ ਹੈ, ਗੁਰੂ ਮਹਾਰਾਜ ਖੁਦ ਕਰ ਰਿਹਾ ਹੈ ਸਾਡੇ, ਲੇਕਿਨ ਸਾਡੇ ਪੇ ਔਰ ਕੁਝ ਪ੍ਰੋਬਲਮ ਨਹੀਂ ਹੈ। ਸਾਡੇ ਨਾਲ ਮੋਦੀ ਜੀ ਸਰਕਾਰ ਜੀ ਨੇ, ਮੋਦੀ ਜੀ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਹੈ। ਜਿਸ ਟਾਈਮ ਯਹਾਂ ਪੇ ਪ੍ਰੋਬਲਮ ਸੀ, ਸਾਡੇ ਵਾਸਤੇ ਜਹਾਜ਼ ਵੀ ਭੇਜਿਆ, ਪਲੇਨ ਭੇਜਿਆ, ਯਹਾਂ ਸੇ ਹਮਾਰੀ ਸੰਗਤ ਕੋ ਲੈ ਕੇ ਗਏ ਵਹਾਂ ਪੇ, ਸਾਡੇ ਸਾਥ, ਸਾਡੇ ਨਾਲ ਬਹੁਤ ਹੈਲਪ ਉਹਨਾਂ ਨੇ ਕੀਤੀ। ਲੇਕਿਨ ਹੁਣ ਫਿਲਹਾਲ ਸਾਡੇ ਵੀਜ਼ੇ ਦੀ ਮੁਸ਼ਕਿਲਾਤ ਹਨ। ਅਸੀਂ ਜੋ 40-50 ਬੰਦੇ ਕਾਬੁਲ ਅਫਗਾਨਿਸਤਾਨ ਦੇ ਕਾ ਟੋਟਲ ਰਹਿ ਰਹੇ ਨੇ, ਸਾਡੇ ਵੀਜ਼ੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਵੀਜ਼ਾ ਸਾਨੂੰ 6 ਮਹੀਨੇ ਦਾ ਮਿਲ ਰਿਹਾ ਸੀ, ਅਭੀ 6 ਮਹੀਨੇ ਦਾ ਵੀਜ਼ਾ ਜੋ ਖਤਮ ਹੋ ਜਾਂਦਾ ਹੈ, ਫਿਰ ਦੁਬਾਰਾ ਸਾਨੂੰ ਵੀਜ਼ਾ ਵੀ, ਅਸਾਂ ਨੇ ਵੀਜ਼ਾ ਅਪਲਾਈ ਕੀਆ ਹੁਆ ਹੈ, 4 ਮਹੀਨੇ ਹੋ ਗਏ, ਸਾਨੂੰ ਅਭੀ ਤੱਕ ਵੀਜ਼ਾ ਨਹੀਂ ਮਿਲਿਆ ਹੈ। ਅਸੀਂ ਚਾਹੁੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਨੇ ਹਾਂ ਮੋਦੀ ਜੀ ਨੂੰ, ਮੋਦੀ ਜੀ ਸਰਕਾਰ ਨੂੰ ਕਿ ਸਾਡੇ ਵੀਜ਼ੇ ਦੁਬਾਰਾ ਸਾਨੂੰ ਜਾਂ 3 ਸਾਲ ਦੇ ਵੀਜ਼ੇ ਜਾਂ ਸਾਨੂੰ 1 ਸਾਲ ਦਾ ਮਲਟੀਪਲ ਵੀਜ਼ਾ ਦਿੱਤਾ ਜਾਵੇ ਕਿ ਉਹ ਸਾਡੀ ਫੈਮਿਲੀ ਦਿੱਲੀ ਦੇ ਵਿਚਕਾਰ ਹੈ, ਅਸੀਂ ਆਣਾ ਜਾਣਾ ਕਰ ਸਕੀਏ, ਆਈਏ ਜਾਈਏ, ਗੁਰਦੁਆਰੇ ਦੀ ਵਾਸਤੇ ਜਾਂ ਫੈਮਿਲੀ ਵਾਸਤੇ ਆਣੀ ਜਾਨ ਪਹੁੰਚਾ ਸਕੀਏ।
ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੀ ਸਪੈਸ਼ਲ ਗੱਲ ਰੱਖਾਂਗੇ ਵੀ ਅੱਗੇ, ਹੈ ਨਾ?
ਬਸ, thank you ਜੀ।
ਜੀ। ਇਧਰਲੇ ਪਾਸੇ ਆ ਕੇ ਨਾ ਐ ਨਹੀਂ ਲੱਗਦਾ ਹੈਗਾ ਵੀ ਕਾਬਲ ਸ਼ਹਿਰ ਹੈ। ਇਹਦਾ ਨਿਆਣੇ ਦੇਖ ਕੇ, ਕੱਚੇ ਘਰ ਦੇਖ ਕੇ ਤੁਹਾਨੂੰ ਬਿਲਕੁਲ ਐਂ ਲੱਗੂਗਾ ਵੀ ਜਿਵੇਂ ਅਸੀਂ ਇੱਕ ਪਿੰਡ 'ਚ ਤੁਰੇ ਫਿਰਦੇ ਹਾਂ, ਵੀ ਜਿਵੇਂ ਕਾਬਲ ਪਿੰਡ ਹੈ ਇਹ, ਪਿੰਡ ਦੀਆਂ ਗਲੀਆਂ ਇਹ ਸਾਰੀਆਂ। ਤੇ ਆਹ ਦੇਖੋ, ਛੋਟੀਆਂ ਛੋਟੀਆਂ ਗਲੀਆਂ, ਕੋਈ ਤੁਹਾਨੂੰ ਮੋਟਰਸਾਈਕਲ ਨਹੀਂ, ਕੋਈ ਕੁਛ ਨਹੀਂ ਮਿਲੂਗਾ। ਤੇ ਇਹੋ ਜਿਹੀਆਂ ਸਾਰੀਆਂ ਚੀਜ਼ਾਂ। ਬੱਚੇ ਖੇਡਦੇ ਆ, ਸਾਰਾ ਕੁਝ। ਆਹ ਦੇਖੋ, ਸਾਹਮਣੇ ਵਾਲੇ ਪਾਸੇ ਘਰ ਨੇ, ਲੋਕ ਰਹਿੰਦੇ ਆ, ਜਮਾਂ ਪਿੰਡ ਵਾਲਾ ਮਾਹੌਲ ਹੈ, ਇੰਨਾ ਸ਼ਾਂਤ ਹੈ, ਬਿਲਕੁਲ ਹੀ ਐਂ ਲੱਗਦਾ ਜਿਵੇਂ ਪੰਜਾਬ ਦੇ ਪਿੰਡ, ਪੰਜਾਬ ਦੇ ਕੀ ਮਤਲਬ ਕੋਈ ਵੀ ਦੇਸ਼ ਦੇ ਪਿੰਡਾਂ 'ਚ। ਹਾਂਜੀ, ਜੋ ਪੁਰਾਣੀਆਂ ਪੁਰਾਣੀਆਂ ਸ਼ਹਿਰ ਦੀਆਂ ਪੁਰਾਣੀਆਂ ਗਲੀਆਂ ਹੋਣ, ਕਿਉਂਕਿ ਇਹ ਜਿਹੜਾ ਹਿੱਸਾ ਹੈ ਨਾ ਸ਼ਹਿਰ ਦਾ, ਇਹ ਜਿਵੇਂ ਤੁਹਾਨੂੰ ਵਾਰੀ-ਵਾਰੀ ਮੈਂ ਕਹੀ ਨਾ, ਪੁਰਾਣਾ ਕਾਬਲ ਹੈ। ਇਹ ਪੁਰਾਣਾ ਕਾਬਲ ਹੋਣ ਕਰਕੇ ਇੱਥੇ ਪੁਰਾਣੀਆਂ ਗਲੀਆਂ ਤੇ ਪੁਰਾਣਾ ਹੀ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਇੱਥੇ ਮਿਲਦਾ ਆਲਾ ਦੁਆਲਾ।
ਇਹਨਾਂ ਗਲੀਆਂ 'ਚ ਨਾ ਕਿਸੇ ਸਮੇਂ ਦੇਖ ਲਓ ਕਿੰਨੀ ਸਿੱਖ ਸੰਗਤ ਰਹਿੰਦੀ ਹੋਊ, ਕਿੰਨੇ ਲੋਕ ਦਰਸ਼ਨਾਂ ਲਈ ਆਉਂਦੇ ਹੋਣਗੇ। ਮੈਨੂੰ ਐਂ ਲੱਗ ਰਿਹਾ ਜਿਵੇਂ ਅਸੀਂ ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਐਂ ਗਲੀਆਂ 'ਚ ਤੁਰ ਫਿਰ ਕੇ ਇਤਿਹਾਸਕ ਗੁਰਦੁਆਰੇ ਦੇਖਦੇ ਸੀ ਨਾ, ਤੇ ਉਵੇਂ ਮਤਲਬ ਲੱਗ ਰਿਹਾ ਹੈਗਾ ਵੀ ਉਵੇਂ ਇੱਥੇ ਵੀ ਇਤਿਹਾਸਕ ਗੁਰਦੁਆਰੇ ਨੇ। ਆਲੇ ਦੁਆਲੇ ਛੋਟੀਆਂ ਛੋਟੀਆਂ ਗਲੀਆਂ ਵਿੱਚੋਂ ਦੀ ਤੁਰਦੇ ਜਾਓ ਤੇ ਅੱਗੇ ਗੁਰਦੁਆਰਾ ਸਾਹਿਬ ਆ ਜਾਂਦਾ ਹੈਗਾ। ਤੇ ਇੱਥੇ ਭਾਜੀ ਕਿਹੜਾ ਗੁਰਦੁਆਰਾ ਸਾਹਿਬ ਹੈ ਹੁਣ ਜਿੱਥੇ ਆਪਾਂ?
ਮਨਸਾ ਸਿੰਘ ਜੀ ਦਾ ਗੁਰਦੁਆਰਾ ਹੈਗਾ, ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ ਤੋਂ ਬਾਅਦ ਚੌਥੇ ਪ੍ਰਥਮ ਦੇ ਪਾਤਸ਼ਾਹ, ਚੌਥੇ ਪ੍ਰਥਮ ਪਾਤਸ਼ਾਹ ਦੇ ਜੋ ਇੱਕ ਸੇਵਾਦਾਰ ਸਨ, ਉਹਨਾਂ ਦਾ ਗੁਰਦੁਆਰਾ ਹੈ ਬਾਬਾ ਮਨਸਾ ਸਿੰਘ ਜੀ।
ਹਾਂਜੀ। ਠੀਕ ਹੈ ਜੀ, ਉਹਨਾਂ ਦੇ ਸੇਵਾਦਾਰ ਸੀਗੇ।
ਚੌਥੇ ਪਾਤਸ਼ਾਹ ਜੀ।
ਜੀ, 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 ਚਲੋ ਕਰਦੇ ਹਾਂ ਜੀ ਦਰਸ਼ਨ। ਹੁਣ ਅਸੀਂ ਨੇੜੇ ਚੱਲੇ ਨਾ, ਇੱਥੇ ਇੱਕ ਹੋਰ ਮੰਦਿਰ ਆ ਤੇ ਜਿਵੇਂ ਤੁਹਾਨੂੰ ਦੱਸਿਆ ਵੀ ਸਿੱਖੀਜ਼ਮ ਵੀ ਸੀਗਾ ਇੱਥੇ, ਕੁਛ ਹਿੰਦੂਇਜ਼ਮ ਦੇ ਵੀ ਧਾਰਮਿਕ ਸਥਾਨ ਸੀਗੇ, ਹਨਾ। ਤੇ ਉਹ ਸਾਰੀਆਂ ਚੀਜ਼ਾਂ ਮਤਲਬ ਅੱਜ ਵੀ ਨਿਸ਼ਾਨੀਆਂ ਨਿਸ਼ਾਨੀਆਂ ਪਈਆਂ ਕੱਲੀਆਂ। ਤੇ ਹੁਣ ਤੁਹਾਨੂੰ ਅਸੀਂ ਉਹ ਦਿਖਾ ਕੇ ਲਿਆਉਂਦੇ ਹਾਂ। ਲੈ ਵੀ ਦਰਵਾਜ਼ਾ ਖੜਕਾਇਆ ਗੁਰਦੁਆਰਾ ਸਾਹਿਬ ਦਾ ਇਹਦਾ ਵੀ।
ਹੁਣ ਅਸੀਂ ਆਏ ਹਾਂ ਬਾਬਾ ਮਨਸਾ ਸਿੰਘ ਜੀ ਦੇ ਗੁਰਦੁਆਰੇ।
ਹਾਂਜੀ।
ਤੇ ਸਾਹਮਣੇ ਇਹਦੇ ਤੋਂ ਬਾਅਦ ਜੋ ਗੇਟ
ਇਹ ਜਿਹੜਾ ਮੰਦਿਰ ਤੁਸੀਂ ਕਹਿੰਦੇ ਸੀ, ਮੰਦਿਰ ਇੱਥੇ ਨੇੜੇ ਹੀ ਹੈ?
ਮੰਦਿਰ ਇਧਰ ਪਾਸੇ ਗੁਰਦੁਆਰੇ ਨਾਲ ਹੈ, ਇਹ ਜੋ ਗੇਟ ਹੈ ਦੂਸਰਾ।
ਅੱਛਾ।
ਉਹ ਮੰਦਿਰ ਕਾ ਹੈ।
ਅੱਛਾ, ਉਹ ਮੰਦਿਰ ਦਾ ਹੈਗਾ।
ਪਠਾਨ ਹੈ, ਚਲੋ ਪਠਾਨ ਇੱਕ ਬਾਰ ਸਾਈਡ ਚਲਤੇ हैं।
ਆਹ ਗੁਰਦੁਆਰਾ ਸਾਹਿਬ ਬਾਅਦ ਚੋਂ ਦੇਖ ਲਾਂਗੇ ਫਿਰ।
हाँ जी, क्योंकि इधर पठान रहता है और वो सेवा सोसाइटी सब की रखता है।
ਚਲੋ ਪਹਿਲਾਂ ਮੰਦਿਰ ਦੇਖ ਲੈਂਦੇ ਹਾਂ।
आप देखेंगे, ये था अखाड़ा।
ਸਾਰੀ ਵਲੌਗਿੰਗ।
ਹਾਂਜੀ।
ये ਅਖਾੜਾ ਹੈ।
ਅੰਦਰ ਰਹਿੰਦੇ ਇੱਥੇ ਕੋਈ?
ਹਾਂਜੀ, ਰਹਿੰਦੇ ਆ, ਜੋ ਗਾਰਡ ਹੈਗੇ, ਜਿਨ੍ਹਾਂ ਨੂੰ ਘਰ ਮਿਲਿਆ, ਉਹਨਾਂ ਸੇਵਾ ਵੀ ਕਰਦੇ ਨੇ ਤੇ ਨਾਲ ਹੀ ਨਾਲ ਉਹਨਾਂ ਰਿਸਪੌਂਸਿਬਿਲਟੀ ਸਭ ਉਨਕੀ ਹੈ।
ਅੰਦਰ ਵੀ ਰਹਿੰਦੇ। ਉਹ ਸਾਰਾ ਸਾਂਭਦੇ ਆ।
ਸਾਂਭਦੇ ਆ, ਸਾਫ ਸਫਾਈ ਕਰਦੇ।
ਠੀਕ ਹੈ ਜੀ।
ਹਾਂਜੀ।
ਖੜਕਾਇਓ, ਦੁਬਾਰਾ ਆਉਣਗੇ ਕਿ ਨਾ?
ਫਿਰ ਇੱਕ ਵਾਰ ਵਜਾਉਂਦੇ ਆ।
ਹੈਲੋ, ਸਲਾਮ, ਸਤਿ ਸ਼੍ਰੀ ਅਕਾਲ ਜੀ। ਇਹਦੇ ਅੰਦਰ ਰਹਿੰਦੇ ਆ ਦੇਖੋ ਸਾਰੇ, ਤੇ ਇਹਦੇ ਅੰਦਰ ਤਾਂ ਫੈਮਿਲੀ ਵੀ ਰਹਿੰਦੀ ਆ। Welcome ਕੀਤਾ ਜੀ ਇਹਨਾਂ ਨੇ, ਕਹਿੰਦੇ ਆ ਅੰਦਰ ਆ ਕੇ। ਸਲਾਮ ਜੀ।
ये हम इस जगह पे आ गए हैं जहाँ
ਇੱਥੇ ਅੰਦਰ ਫੈਮਿਲੀ ਰਹਿੰਦੀ ਹੈ ਇਹਨਾਂ ਦੀ?
ਫੈਮਿਲੀ ਰਹਿੰਦੀ। ਹੁਣ ਪਹਿਲੇ ਇਹ ਗੱਲ ਸੀ ਕਿ ਇੱਥੇ ਅਖਾੜਾ ਸੀ।
ਅੱਛਾ, ਅਖਾੜਾ ਸੀਗਾ।
ਅਖਾੜਾ तो आप जानते हो ना?
ਹਾਂਜੀ, ਹਾਂਜੀ, ਨਿਰਮਲਿਆਂ ਦਾ ਅਖਾੜਾ ਜਿਵੇਂ ਹੁਣ।
ਹਾਂ ਜੀ, ਪਹਿਲਵਾਨੀ, ਕੁਸ਼ਤੀ।
ਜੀ, ਜੀ, ਜੀ। ਅੱਛਾ, ਦੂਜਾ ਅਖਾੜਾ ਕੁਸ਼ਤੀ ਵਾਲਾ।
ਹਾਂ ਜੀ, ਅਖਾੜਾ।
ਅੱਛਾ, ਉਹ ਸੀਗਾ।
ਗੁਰੂ ਸਾਹਿਬਾਨ ਦਾ ਸੀ, ਜੋ ਇੱਥੇ ਤਲੇ ਜੁੱਤੂ ਤਾਲਾ ਹੋਏ ਸਾਫ ਸੁਥਰੀ ਜਗ੍ਹਾ ਮੰਦਰ ਹੈ।
ਅੱਛਾ, ਇਹ ਉਹ ਸਾਹਮਣੇ ਉੱਪਰ ਬੁਰਜੀ ਲੱਗੀ ਹੋਈ ਹੈ ਜੀ, ਤਾਂ ਪਤਾ ਲੱਗਦਾ ਹੈ ਨਾ ਮੰਦਿਰ।
ਇਹ ਮੰਦਰ ਹੈ, ਮੰਦਰ।
ਠੀਕ ਹੈ।
ਦੇਵੀ ਮਾਤਾ ਦਾ ਮੰਦਰ ਹੈ। तो ਚਲੋ ਇੱਕ ਚੈੱਕ ਕਰਕੇ।
ਹੁਣ ਅੰਦਰ ਜੀ ਘਰ, ਅੰਦਰ ਘਰ ਹੈ, ਕੀ ਹੈ ਹੁਣ?
ਮੈਂ ਤੁਹਾਨੂੰ ਇਸ ਚੀਜ਼ ਨੂੰ ਨਾ ਬਾਹਰ ਚਲੋ ਦੇਖ ਲਓ।
ਸਮਾਧ ਬਣੀ ਹੈ। ਅੱਛਾ ਜੀ।
ਲਓ ਜੀ, ਆਪਾਂ ਚੱਪਲਾਂ ਲਾਹ ਕੇ, ਜੁੱਤੇ ਲਾਹ ਕੇ ਅੰਦਰ ਜਾਈਏ। ਅੱਛਾ, ਇਹ ਹੈ ਜੀ ਅੰਦਰਲੇ ਪਾਸੇ ਮੰਦਰ, ਨੇੜੇ ਤਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਹੈ ਜੀ ਜਿਹੜੀ ਇੱਥੇ ਜਗ੍ਹਾ ਗੀ, ਕੁਝ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਮੂਰਤੀਆਂ, ਆਪਣਾ ਤਸਵੀਰਾਂ ਹੈਗੀਆਂ, ਉਹ ਲੱਗੀਆਂ ਹੋਈਆਂ। ਸ਼੍ਰੀ ਹਨੂਮਾਨ ਜੀ ਦੀ ਆਪਣੀ ਤਸਵੀਰ ਹੈ ਤੇ ਆਹ ਮਾਤਾ ਜੀ ਦੀ ਹੈ। ਤੇ ਬਸ ਇਸ ਤਰ੍ਹਾਂ ਦਾ ਜੀ, ਬਾਕੀ ਹਾਲਾਤ ਤੁਹਾਨੂੰ ਪਤਾ ਹੀ ਆ। ਇਸ ਤਰ੍ਹਾਂ ਦੇ ਹਾਲਾਤ ਆ ਇੱਥੇ ਦੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੇ। ਇਹ ਵੀ ਖਸਤਾ ਹਾਲਤ ਦੇ ਵਿੱਚ ਹੈ, ਬੰਦ ਹੋ ਚੁੱਕਿਆ ਬਿਲਕੁਲ। ਉਹ ਸਾਹਮਣੇ ਵਾਲੇ ਪਾਸੇ ਕਿਸੇ ਟਾਈਮ ਜੋਤ ਜਗਦੀ ਹੋਣੀ ਹੈ ਨਾ, ਤੇ ਅੱਜ ਉਹ ਜੋਤ ਵੀ ਨਹੀਂ ਚੱਲ ਰਹੀ। ਇਹ ਦੇਖੋ ਇਸ ਦੇ ਕੀ ਹਾਲਾਤ ਨੇ, ਪਤਾ ਨਹੀਂ ਕਦੋਂ ਦਾ ਇਹ ਬੰਦ ਹੋਇਆ ਹੋਊ, ਕਿੰਨਾ ਟਾਈਮ ਹੋ ਗਿਆ ਹੋਣਾ, ਮਤਲਬ 5-7 ਸਾਲ ਤਾਂ ਜਦੋਂ ਧਾਰਮਿਕ ਸਥਾਨਾਂ ਨੂੰ ਸਾਰਿਆਂ ਨੂੰ ਬੰਦ ਹੋ ਗਿਆ ਨਾ, ਸਾਰੇ ਅੰਦਰਲੋਂ ਰੈਨੋਵੇਸ਼ਨ ਵੀ ਹੋਣ ਵਾਲੇ ਤਾਂ। ਇਹੋ ਜਿਹਾ ਜੀ ਅੰਦਰਲਾ ਪਾਸਾ ਸਾਰਾ। ਇਹ ਅੰਦਰਲੇ ਪਾਸੇ ਇੱਧਰ ਸਰਾਂ ਹੁੰਦੀ ਸੀ, ਮਤਲਬ ਕਮਰੇ ਕਿਸੇ ਟਾਈਮ, ਜਿਹੜੇ ਇਹੋ ਜਿਹੇ ਕੁਛ ਹਾਲਾਤ 'ਚ ਨੇ ਹੁਣ। ਕੱਚੇ ਬਿਲਕੁਲ ਢਹੇ ਢਹੇ ਪਏ ਆ। ਇਹ ਦੇਖੋ, ਅੰਦਰ ਛੱਤਾਂ ਛੁੱਤਾਂ ਡਿੱਗੀਆਂ ਪਈਆਂ, ਇੱਟਾਂ ਡਿੱਗੀਆਂ ਪਈਆਂ। ਇਹ ਕਹਿੰਦੇ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਸਰਾਵਾਂ ਸੀ ਨਾ, ਇਹਨਾਂ 'ਚ ਆ ਕੇ ਕਹਿੰਦੇ ਬੰਦੇ ਰਹਿੰਦੇ ਹੁੰਦੇ ਸੀ ਕਿਸੇ ਟਾਈਮ ਸਾਰੇ। ਇੱਥੇ ਸਾਰੇ ਰਿਹਾਇਸ਼ ਹੁੰਦੀ ਸੀਗੀ ਤੇ ਸੰਗਤ ਆ ਕੇ ਰੁਕਦੀ ਸੀ। ਦੇਖੋ ਅੱਜ ਕਿਹੋ ਜਿਹੇ ਹਾਲਾਤ ਆ, ਕੱਚੀਆਂ ਛੱਤਾਂ ਸਾਰੀਆਂ ਇਹ। ਇੱਧਰਲੇ ਪਾਸੇ ਆ ਦੇਖੋ, ਵਾਸ਼ਰੂਮ ਵਗੈਰਾ ਹੁੰਦਾ ਸੀਗਾ। ਓਕੇ ਜੀ, ਸ਼ੁਕਰੀਆ, thank you. ਹਾਂ, ਮਿਹਰਬਾਨੀ ਜੀ ਤੁਹਾਡੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਇੱਥੋਂ ਦੇ ਸਾਰੇ ਕਾਬਲ ਦੇ ਜਿੰਨੇ ਆਪਣੇ ਧਾਰਮਿਕ ਸਥਾਨ ਆ ਉਹ ਦਿਖਾਏ ਆ ਤੇ ਨਾਲ ਨਾਲ ਤੁਹਾਨੂੰ ਦੱਸਿਆ ਕਿ ਮਤਲਬ ਇੱਥੋਂ ਦੇ ਹਾਲਾਤ ਆ ਜਿਹੜੇ ਕਿਵੇਂ ਦੇ ਆ, ਹੈ ਨਾ, ਕਿਹੜੇ ਮੁਸ਼ਕਲਾਂ 'ਚੋਂ ਜਿਹੜੇ ਇੱਥੋਂ ਦੇ ਲੋਕ ਆ ਉਹ ਆਪਣੇ ਲੰਘੇ ਆ ਸਾਰੇ। ਸੋ ਅੱਜ ਦਾ ਵਲੌਗ ਆਪਣਾ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਹੁਣ ਆਪਣਾ ਸਫ਼ਰ ਅਜੇ ਚੱਲਦਾ ਰਹੂਗਾ। ਜਿੰਨੇ ਵੀ ਹਿਸਟੋਰੀਕਲ ਪਲੇਸਿਸ ਨੇਗੀਆਂ, ਭਾਵੇਂ ਉਹ ਗਜਨੀ ਦੀਆਂ, ਜਲਾਲਾਬਾਦ ਦੀਆਂ, ਕਿੱਥੇ ਕਿੱਥੇ ਆਪਣੇ ਜਿਹੜੇ ਪੰਜਾਬੀ ਸਿੱਖ ਸਰਦਾਰ ਸੀ ਉਹ ਬੈਠੇ ਸੀ, ਉਹ ਸਾਰਾ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਆਪਣੀ ਅਫਗਾਨਿਸਤਾਨ ਦੀ ਇਸ ਸੀਰੀਜ਼ ਦੇ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।